Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਪੱਛਮੀ ਜਿਮਨੀ ਚੋਣਾਂ ਨੂੰ ਲੈ ਕੇ ਲੋਕ ਲਗਾਤਾਰ Vote ਪਾਉਣ ਦੇ ਲਈ ਨਿਕਲ ਰਹੇ ਨੇ, ਤਾਂ ਵੱਖੋ ਵੱਖਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ। ਤੇ ਇਸ ਵੇਲੇ ਅਸੀਂ ਲੋਧੀ ਕਲੱਬ ਦੇ ਵਿੱਚ ਮੌਜੂਦ ਹਾਂ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਕ ਬਜ਼ੁਰਗ ਨੇ ਜੋ ਤੁਰਨ ਫਿਰਨ ਦੇ ਵਿੱਚ ਅਸਮਰਥ ਨੇ, ਉਸ ਦੇ ਬਾਵਜੂਦ ਵੀ ਆਪਣੀ ਵੋਟ ਦਾ ਜਿਹੜਾ ਕਿ ਅਧਿਕਾਰ ਹੈ ਉਸ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ ਨੇ, ਤੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਔਰ ਇੱਕ ਡਾਕਟਰ ਸਾਹਿਬ ਨੇ ਜਿਨ੍ਹਾਂ ਦੀ ਅੱਖਾਂ ਦੀ ਰੋਸ਼ਨੀ ਕਾਫੀ ਘੱਟ ਹੋਣ ਦੇ ਬਾਵਜੂਦ ਵੀ ਉਹ ਆਪਣੀ ਜਿਹੜੀ ਕਿ ਵੋਟ ਦਾ ਇਸਤੇਮਾਲ ਕਰਨ ਦੇ ਲਈ ਇੱਥੇ ਪਹੁੰਚੇ ਨੇ। ਤਾਂ ਸਭ ਤੋਂ ਪਹਿਲਾਂ ਗੱਲਬਾਤ ਕਰਾਂ। ਡਾਕਟਰ ਸਾਹਿਬ, ਕੀ ਹਾਲ ਚਾਲ ਨੇ? ਠੀਕ ਹੋ?
Fine sir, thank you. ਮੈਂ Doctor Yogesh Sharma, Government College for Girls ਤੋਂ associate professor and head department of instrumental music, ਔਰ ਮੇਰੇ ਨਾਲ ਸਿਸਟਰ ਨੇ ਡਾਕਟਰ ਨਿਮਿਤਾ ਸ਼ਰਮਾ, ਇਹ ਸਾਡੇ ਹੈਡ ਆਫ the department ਨੇ ਵੋਕਲ ਮਿਊਜ਼ਿਕ 'ਚ, ਔਰ ਮੇਰੇ ਮਿਸਿਸ ਮਧੂ ਚੋਪੜਾ ਸ਼ਰਮਾ।
ਜੀ। ਹੂੰ
ਔਰ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਇਹਦਾ, ਬੜਾ ਸੇਫ ਔਰ ਬੜਾ ਕਨਵੀਨੀਐਂਟ ਔਰ ਜਿਸ ਤਰ੍ਹਾਂ ਹੋਣਾ ਚਾਹੀਦਾ ਸੀ, ਬੜਾ well organised, and we thank the government ਕਿ ਬੜੇ ਅੱਛੀ ਤਰ੍ਹਾਂ ਉਹਨਾਂ ਨੇ ਹਰ ਚੀਜ਼ ਨੂੰ ਸਟ੍ਰੀਮਲਾਈਨ ਕੀਤਾ, ਆਰਗੇਨਾਈਜ਼ ਕੀਤਾ।
ਹੂੰ
ਬਹੁਤ ਅੱਛਾ ਲੱਗਿਆ ਅੱਜ ਇੱਥੇ ਆਪਣੀ ਇਸ ਅਧਿਕਾਰ ਦੀ ਵਰਤੋਂ ਕਰਕੇ।
ਡਾਕਟਰ ਸਾਹਿਬ, ਵਿਜ਼ੀਬਿਲਿਟੀ ਤੁਹਾਡੀ ਥੋੜੀ ਬਹੁਤੀ ਹੈ ਜਾਂ ਬਿਲਕੁਲ ਹੀ ਨਹੀਂ?
ਹਾਂ, ਨਹੀਂ, ਥੋੜੀ ਬਹੁਤ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੇਖ ਸਕਦਾ ਪਰ ਪਛਾਣ ਨਹੀਂ ਸਕਦਾ।
ਜੀ ਜੀ। ਅੱਛਾ, ਉਸ ਦੇ ਬਾਵਜੂਦ ਵੀ ਘਰ ਚੋਂ ਬਾਹਰ ਨਿਕਲੇ ਹੋ Vote ਪਾਉਣ ਦੇ ਲਈ, ਇਹ ਦੇਖੋ ਬਹੁਤ ਵੱਡੀ ਗੱਲ ਹੈ।
ਹਾਂ, ਬਿਲਕੁਲ, ਹਾਂ, ਬਿਲਕੁਲ ਬਿਲਕੁਲ ਜੀ, ਉਹ ਤਾਂ ਜ਼ਰੂਰੀ ਹੈ ਕਿਉਂਕਿ ਆਪਣਾ ਡੈਮੋਕ੍ਰੈਟਿਕ ਰਾਈਟ ਹੈ। ਅਸੀਂ ਸਟੂਡੈਂਟਸ ਨੂੰ ਵੀ ਸਮਝਾਉਂਦੇ ਹਾਂ ਕਿ ਬੱਚੇ, ਇਸ ਰਾਈਟ ਦੀ ਵਰਤੋਂ ਜ਼ਰੂਰ ਕਰੋ, ਵੇਲੇ ਸਿਰ Vote ਬਣਵਾਓ ਔਰ ਉਸ ਦਿਨ ਵੋਟਾਂ ਵਾਲੇ ਦਿਨ ਇਲੈਕਸ਼ਨਸ 'ਤੇ ਵੇਲੇ ਸਿਰ ਪਹੁੰਚ ਕੇ ਆਪਣੇ ਇਸ ਅਧਿਕਾਰ ਦੀ ਵਰਤੋਂ ਕਰੋ। ਤੇ ਆਪਾਂ ਖੁਦ ਤਾਂ ਇਸ ਚੀਜ਼ ਤੋਂ ਪਿੱਛੇ ਹਟ ਹੀ ਨਹੀਂ ਸਕਦੇ, ਕਿਉਂਕਿ ਫੇਰ ਹੀ ਅਸੀਂ ਬੱਚਿਆਂ ਨੂੰ, ਅਗਰ ਖੁਦ ਅਸੀਂ ਉਸ ਚੀਜ਼ ਨੂੰ ਫੋਲੋ ਕਰਾਂਗੇ, ਫੇਰ ਹੀ ਸਟੂਡੈਂਟਸ ਨੂੰ ਅੱਗੇ ਇੰਸਪਾਇਰ ਕਰ ਸਕਦੇ ਹਾਂ।
ਡਾਕਟਰ ਸਾਹਿਬ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਘਰਾਂ 'ਚ ਬੈਠੇ ਨੇ, ਇੱਕਦਮ ਠੀਕ ਠਾਕ ਨੇ, ਫਿਟ ਐਂਡ ਫਾਈਨ ਨੇ, ਘਰਾਂ 'ਚੋਂ ਨਿਕਲ ਕੇ ਫਿਰ ਵੀ ਆਪਣੀ ਵੋਟ ਦਾ ਇਸਤੇਮਾਲ ਨਹੀਂ ਕਰਦੇ?
ਜੀ। ਦੇਖੋ ਸਰ, ਇਹ ਤਾਂ ਆਪਾਂ ਨੂੰ, ਹਾਂ, ਬਹੁਤ ਗਲਤ ਗੱਲ ਹੈ, ਕਿਉਂਕਿ ਦੇਖੋ ਸਾਡੇ ਜਿੰਨੇ ਸਾਡੇ ਫਰੀਡਮ ਫਾਈਟਰਸ ਹੋਏ ਨੇ, ਆਜ਼ਾਦੀ ਘੁਲਾਟੀਏ, ਸ਼ਹੀਦ ਵੀ ਹੋਏ, ਉਹਨਾਂ ਨੇ ਜਾਨ ਤੱਕ ਦੀਆਂ ਕੁਰਬਾਨੀਆਂ ਦਿੱਤੀਆਂ ਇਸ ਕਰਕੇ ਕਿ ਅਸੀਂ ਗੁਲਾਮੀ ਦੀਆਂ ਜ਼ੰਜੀਰਾਂ ਤੋੜ ਸਕੀਏ, ਆਜ਼ਾਦ ਦੇਸ਼ 'ਚ ਸਾਹ ਲੈ ਸਕੀਏ ਤੇ ਅਧਿਕਾਰ, ਆਪਣੇ ਲੋਕਤੰਤਰਿਕ ਅਧਿਕਾਰਾਂ ਦੀ ਵਰਤੋਂ ਕਰ ਸਕੀਏ, ਲੋਕਤੰਤਰ ਵਿੱਚ ਜੀ ਸਕੀਏ। ਤੇ ਉਸ ਤੋਂ ਬਾਅਦ, ਉਹਨਾਂ ਸਭ ਤੋਂ ਬਾਅਦ, ਇਹਨਾਂ ਹੋਣ ਦੇ ਬਾਵਜੂਦ ਅਗਰ ਆਪਣੇ ਅਸੀਂ ਅਧਿਕਾਰ ਨਹੀਂ ਵਰਤਦੇ, ਤੇ ਇਹਦਾ ਮਤਲਬ ਅਸੀਂ ਉਹਨਾਂ ਦੀ ਸ਼ਹੀਦੀ ਦਾ ਵੀ ਅਪਮਾਨ ਕਰ ਰਹੇ ਹਾਂ ਤੇ ਉਹਨਾਂ ਨੇ ਬਹੁਤ ਬੇਇਨਸਾਫੀ ਕਰ ਰਹੇ ਹਾਂ ਜਿਨ੍ਹਾਂ ਨੇ ਸਾਡੀ ਆਜ਼ਾਦੀ ਲਈ ਜੀ ਜਾਨ ਲੜਾ ਕੇ ਸੰਘਰਸ਼ ਕੀਤਾ।
ਸੋ ਬਿਲਕੁਲ ਬਹੁਤ ਵਧੀਆ ਮੈਸੇਜ ਦਿੰਦੇ ਹੋਏ ਨਜ਼ਰ ਆ ਰਹੇ। ਤਾਂ ਨਾਲ ਡਾਕਟਰ ਸਾਹਿਬ ਦੇ ਵਾਈਫ ਨੇ। ਮੈਂ ਅੱਛਾ, ਤੁਸੀਂ ਵਾਈਫ, ਸੋਰੀ, ਮਾਫ ਕਰਨਾ, ਉਹ ਸਿਸਟਰ ਨੇ।
ਨਹੀਂ, ਉਹ ਸਿਸਟਰ ਜੀ।
ਤਾਂ ਤੁਸੀਂ ਘਰ ਤੋਂ ਬਾਹਰ ਨਿਕਲਣ ਲਈ Vote ਪਾਉਣ ਦੇ ਲਈ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਐਕਸਪੀਰੀਅੰਸ ਰਿਹਾ ਘਰ ਤੋਂ ਬਾਹਰ Vote ਪਾ ਕੇ। ਇੱਦਾਂ ਹੁੰਦਾ ਕਿ ਵੀ ਚਲੋ ਆਪਾਂ ਬਾਕੀਆਂ ਨੂੰ ਵੀ ਮਿਲ ਲੈਂਦੇ, ਬਾਕੀਆਂ ਦੀ ਵੀ ਐਕਸਪੀਰੀਅੰਸ ਜਾਣ ਲੈਂਦੇ ਹਾਂ, ਬਾਕੀਆਂ ਨੂੰ ਵੀ ਮਿਲ ਲੈਂਦੇ।
ਜੀ।
ਘਰ ਤੋਂ ਬਾਹਰ Vote ਪਾ ਕੇ ਬਹੁਤ ਸੇਫ ਰਿਹਾ experience.
ਹੂੰ
We thank the government ਜਿਨ੍ਹਾਂ ਨੇ ਇੰਨਾ ਅੱਛਾ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ।
ਹੂੰ
ਇੱਕਦਮ ਸੇਫ ਐਂਡ ਸਾਊਂਡ ਰਿਹਾ, ਬਹੁਤ ਅੱਛਾ ਐਕਸਪੀਰੀਅੰਸ ਰਿਹਾ ਔਰ ਸਭ ਨੂੰ Vote ਪਾਉਣੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ। ਤਾਂ ਮੈਮ, ਤੁਸੀਂ ਵਾਈਫ ਹੋ ਇਹਨਾਂ ਦੇ, ਤਾਂ ਤੁਹਾਨੂੰ ਬਾਰ-ਬਾਰ ਕਾਹਲੇ ਪੈਂਦੇ ਹੋਣੇ, ਚਲੋ ਫਟਾਫਟ ਚੱਲੀਏ Vote ਪਾਉਣ ਦੇ ਲਈ ਫਿਰ?
नहीं नहीं, इतनी काली तो होती नहीं है इनको। टाइम पे निकल आते हैं हम लोग सब हमेशा।
ਤਾਂ।
हाँ, जब भी वोट का टाइम होता है तभी आ जाते हैं हम लोग, हम मिस नहीं करते। हाँ जी,
ਜੋ ਇੰਤਜ਼ਾਮ ਕੀਏ ਗਏ ਹੈ, ਉਹ ਇੰਤਜ਼ਾਮ ਜਿਹੜੇ ਕੀਤੇ ਗਏ ਨੇ, ਉਹ ਬਿਲਕੁਲ ਸਹੀ ਨੇ ਜੀ?
हाँ जी, हाँ जी, हाँ जी।
ਫੈਸਿਲਿਟੀ ਬਹੁਤ ਵਧੀਆ ਹਲਕੇ ਦੀ ਲੋਧੀ ਕਲੱਬ ਦੀ ਫੈਸਿਲਿਟੀ बहुत अच्छी है, जैसे कि व्हील चेयर पे लेके आए हैं इनको, स्टाफ आए हैं, बहुत अच्छा है, प्राउड होना चाहिए।
ਤਾਂ ਬਿਲਕੁਲ ਮਾਤਾ ਜੀ ਵੀ ਇੱਥੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
हाँ जी, बिल्कुल।
ਮਾਤਾ ਜੀ, ਕਿੰਨੀ ਉਮਰ ਹੋ ਗਈ?
प्रोफेसर है कितने रिटायर? 87।
ਕਿੰਨੀ ਉਮਰ ਹੋ ਗਈ ਮਾਤਾ ਜੀ?
कह रहे कितनी उम्र होगी आपकी?
ਬੇਟੇ 86।
ਹਾਂਜੀ, 86।
86।
ਤਾਂ Vote ਪਾਉਣ ਦੇ ਲਈ ਫਿਰ ਵੀ ਪਹੁੰਚੇ ਹੋ। ਜੋ ਲੋਕ ਘਰ 'ਚ ਬੈਠੇ ਨੇ, Vote ਪਾਉਣ ਦੇ ਲਈ ਬਾਹਰ ਨਹੀਂ ਆਉਂਦੇ, ਉਹਨਾਂ ਨੂੰ ਕੀ ਕਹੋਗੇ?
ਬੇਟੇ, ਆਪਣੇ ਮੁਲਕ ਦੀ ਇੰਨੀ ਸੇਵਾ ਤਾਂ ਕਰਨੀ ਚਾਹੀਦੀ। ਜੇ ਮੁਲਕ ਤੁਹਾਨੂੰ ਇੰਨਾ ਕੁਛ ਦੇ ਰਿਹਾ ਤੇ ਜੇ ਉਹ ਕੋਈ ਚੀਜ਼ ਸਾਡੇ ਕੋਲੋਂ ਮੰਗਦਾ ਹੈ ਕਿ ਤੁਸੀਂ ਆਪ ਬਣਾਓ ਆਪਣੀ ਸਰਕਾਰ, ਤਾਂ ਉਹ 'ਚ ਹਿੱਸਾ ਲੈਣਾ ਚਾਹੀਦਾ ਹੈ।
ਹੂੰ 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 ਫੈਸਿਲਿਟੀਆਂ ਠੀਕ ਨੇ ਜੀ ਇੱਥੇ ਦੇ ਇੰਤਜ਼ਾਮ ਠੀਕ ਨੇ ਮਾਤਾ ਜੀ?
ਇੰਤਜ਼ਾਮ ਬਹੁਤ ਅੱਛੇ ਹੈਗੇ ਨੇ, ਬਹੁਤ ਅੱਛਾ।
ਹੂੰ ਤਾਂ ਬਿਲਕੁਲ ਇਹ ਤਸਵੀਰਾਂ ਨੇ ਇੱਕ ਫੈਮਿਲੀ ਦੀਆਂ, ਬਜ਼ੁਰਗ ਮਾਤਾ ਜੀ ਨੇ ਜੋ ਤੁਰਨ ਫਿਰਨ ਦੇ ਵਿੱਚ ਅਸਮਰਥ ਨੇ, ਪਰ ਉਸ ਦੇ ਬਾਵਜੂਦ ਵੀ 86 ਸਾਲ ਦੀ ਉਮਰ ਦੇ ਵਿੱਚ Vote ਪਾਉਣ ਦੇ ਲਈ ਘਰ ਦੇ ਬਾਹਰ ਨਿਕਲੇ ਨੇ। ਔਰ ਦੂਜੇ ਪਾਸੇ ਇੱਕ ਡਾਕਟਰ ਸਾਹਿਬ, ਉਹਨਾਂ ਦੀ ਫੈਮਿਲੀ ਹੈ, ਨਾਲ ਉਹਨਾਂ ਦੀ ਸਿਸਟਰ ਹੈ, ਜਿਨ੍ਹਾਂ ਨੂੰ ਵਿਜ਼ੀਬਿਲਟੀ ਕਾਫੀ ਜ਼ਿਆਦਾ ਘੱਟ ਹੈ, ਬਿਲਕੁਲ ਵੀ ਦੇਖਣ ਦੇ ਵਿੱਚ ਅਸਮਰਥ ਨੇ, ਪਰ ਉਸ ਦੇ ਬਾਵਜੂਦ ਵੀ ਜੋ ਡਾਕਟਰ ਸਾਹਿਬ ਦੇ ਵਾਈਫ ਨੇ ਉਹ ਉਹਨਾਂ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਨੇ ਲੋਧੀ ਕਲੱਬ ਦੇ ਵਿੱਚ। ਤਾਂ Vote ਦਾ ਜਿਹੜਾ ਕਿ ਅਧਿਕਾਰ ਹੈ, ਉਸ ਦਾ ਜਿਹੜਾ ਕਿ ਇਸਤੇਮਾਲ ਹੈ ਉਹ ਕੀਤਾ ਜਾ ਰਿਹਾ, ਔਰ ਨਾਲ ਦੀ ਨਾਲ ਡਾਕਟਰ ਸਾਹਿਬ ਦੇ ਵੱਲੋਂ ਬਹੁਤ ਵਧੀਆ ਸੁਨੇਹਾ ਜਿਹੜਾ ਉਹ ਦਿੱਤਾ ਗਿਆ ਹੈ। ਤਾਂ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਲੋਕ ਉਹ ਨੇ ਜੋ ਘਰਾਂ 'ਚ ਬੈਠ ਕੇ ਛੁੱਟੀ ਵਾਲੇ ਦਿਨ ਆਨੰਦ ਮਾਣਦੇ ਨੇ, ਤਾਂ ਦੂਜੇ ਪਾਸੇ ਅਜਿਹੇ ਲੋਕ ਵੀ ਨੇ ਜੋ ਆਪਣੀ Vote ਦਾ ਅਧਿਕਾਰ ਹੈ ਉਸ ਦਾ ਇਸਤੇਮਾਲ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇੰਤਜ਼ਾਮ ਨੇ ਉਹ ਵੀ ਕਿਹਾ ਜਾ ਰਿਹਾ ਕਿ ਪੁਖਤਾ ਜਿਹੜੇ ਕਿ ਇੰਤਜ਼ਾਮ ਨੇ ਉਹ ਕੀਤੇ ਗਏ ਨੇ ਪ੍ਰਸ਼ਾਸਨ ਦੇ ਵੱਲੋਂ। ਸੋ ਅਸੀਂ ਵੀ ਸਾਰਿਆਂ ਨੂੰ ਅਪੀਲ ਕਰਾਂਗੇ, ਆਪਣੀ Vote ਦਾ ਜਿਹੜਾ ਕਿ ਇਸਤੇਮਾਲ ਹੈ ਉਹ ਜ਼ਰੂਰ ਕੀਤਾ ਜਾਵੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।